ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਸਭ ਦਾ ਬਰੀਫ punjab channel ਵਿੱਚ। ਦੋਸਤੋ, ਪਿਛਲੇ ਦਿਨਾਂ ਤੋਂ ਇੱਕ ਖਬਰ ਬਹੁਤ ਵਾਇਰਲ ਹੋ ਰਹੀ ਹੈ ਕਿ ਸਿੱਖ ਰਾਜ ਦੇ ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ ਅਤੇ ਸਿੱਖਾਂ ਦੇ ਅਖੀਰਲੇ ਮਹਾਰਾਜਾ ਦਲੀਪ ਸਿੰਘ ਦੀ ਧੀ ਦੇ ਇੱਕ ਸਵਿਸ ਬੈਂਕ ਖਾਤੇ ਬਾਰੇ ਪਤਾ ਲੱਗਿਆ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਉਸ ਖਾਤੇ ਵਿੱਚ ਸਿੱਖ ਰਾਜ ਦੇ ਦੋ ਟ੍ਰਿਲੀਅਨ ਡਾਲਰ ਪਏ ਹਨ। ਇਹ ਦੋ ਟ੍ਰਿਲੀਅਨ ਰਕਮ ਭਾਰਤ ਦੇ ਰੁਪਈਆਂ ਵਿੱਚ ਕਿੰਨੀ ਬਣਦੀ ਹੈ ਅਤੇ ਇਹ ਰਾਜਕੁਮਾਰੀ ਕੌਣ ਹੈ, ਕਿਵੇਂ ਸਿੱਖ ਰਾਜ ਦੀ ਏਡੀ ਵੱਡੀ ਰਕਮ ਇਸ ਦੇ ਖਾਤੇ ਵਿੱਚ ਜਮ੍ਹਾਂ ਹੋਈ ਅਤੇ ਕੀ ਇਹ ਵਾਪਸ ਸਿੱਖਾਂ ਨੂੰ ਮਿਲੇਗੀ ਜਾਂ ਭਾਰਤ ਸਰਕਾਰ ਨੂੰ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਅਸੀਂ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ। ਸੋ ਕਿਰਪਾ ਕਰਕੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦੀ ਜਾਣਕਾਰੀ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਬਹੁਤ ਸਾਰੀਆਂ ਖਬਰਾਂ ਆਈਆਂ ਹਨ ਕਿ ਸਿੱਖ ਰਾਜ ਦਾ ਦੋ ਟ੍ਰਿਲੀਅਨ ਦਾ ਖਜ਼ਾਨਾ ਸਵਿਸ ਬੈਂਕ ਦੇ ਇੱਕ ਖਾਤੇ ਵਿੱਚ ਪਏ ਹੋਣ ਦਾ ਖੁਲਾਸਾ ਹੋਇਆ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਦੋ ਟ੍ਰਿਲੀਅਨ ਦੀ। ਜੇ ਆਪਾਂ ਇੱਕ ਟ੍ਰਿਲੀਅਨ ਗਿਣਨਾ ਜਾਂ ਲਿਖਣਾ ਹੋਵੇ ਤਾਂ ਇੱਕ ਇਹਦੇ ਮਗਰ ਦੋ ਬਾਰਾਂ ਜ਼ੀਰੋਆਂ ਲਾ ਕੇ ਇੱਕ ਟ੍ਰਿਲੀਅਨ ਬਣਦਾ ਹੈ ਅਤੇ ਇੱਕ ਟ੍ਰਿਲੀਅਨ ਨੂੰ ਭਾਰਤ ਦੀ ਕਰੰਸੀ ਅਨੁਸਾਰ ਇੱਕ ਲੱਖ ਕਰੋੜ ਵੀ ਕਿਹਾ ਜਾਂਦਾ ਹੈ। ਪਰ ਇਸ ਸਿੱਖ ਰਾਜਕੁਮਾਰੀ ਦਾ ਸਵਿਸ ਬੈਂਕ ਵਿੱਚ ਦੋ ਟ੍ਰਿਲੀਅਨ ਡਾਲਰ ਪਿਆ ਹੈ। ਜੇਕਰ ਇਸ ਪੈਸੇ ਦੀ ਭਾਰਤੀ ਕਰੰਸੀ ਵਿੱਚ ਗੱਲ ਕਰੀਏ ਤਾਂ ਅੱਜ ਇੱਕ ਅਮਰੀਕਨ ਡਾਲਰ ਦੀ ਕੀਮਤ ਲਗਭਗ ਅੱਸੀ ਰੁਪਏ ਹੈ ਤੇ ਇੱਕ ਟ੍ਰਿਲੀਅਨ ਡਾਲਰ ਦੀ ਰਕਮ ਭਾਰਤ ਵਿੱਚ ਲਗਭਗ ਅੱਸੀ ਲੱਖ ਕਰੋੜ ਰੁਪਏ ਬਣਦੀ ਹੈ। ਪਰ ਰਾਜਕੁਮਾਰੀ ਦੇ ਖਾਤੇ ਵਿੱਚ ਦੋ ਟ੍ਰਿਲੀਅਨ ਹਨ ਤਾਂ ਇਹ ਰਕਮ ਭਾਰਤ ਵਿੱਚ ਦੁੱਗਣੀ ਹੋ ਕੇ ਇੱਕ ਸੌ ਸੱਠ ਲੱਖ ਕਰੋੜ ਰੁਪਏ ਬਣੇਗੀ, ਜਿਸ ਬਾਰੇ ਕਿਹਾ ਜਾ ਰਿਹਾ ਹੈ ਕਿ ਇਹ ਸਿੱਖਾਂ ਦੀ ਅਮਾਨਤ ਹੈ। ਅੱਜ ਦੇ ਸਮੇਂ ਵਿੱਚ ਜੇਕਰ ਕੋਈ ਬੰਦਾ ਏਡੀ ਵੱਡੀ ਰਕਮ ਕਿਸੇ ਵੀ ਬੈਂਕ ਵਿੱਚ ਐਫ ਡੀ ਬਣਾ ਕੇ ਰੱਖੇ ਤਾਂ ਉਸ ਨੂੰ ਮਹੀਨੇ ਦੀ ਵਿਆਜ ਲਗਭਗ ਚਾਲੀ ਹਜ਼ਾਰ ਕਰੋੜ ਰੁਪਏ ਮਿਲੇਗੀ। ਹੁਣ ਗੱਲ ਕਰਦੇ ਹਾਂ ਉਸ ਸਿੱਖ ਰਾਜਕੁਮਾਰੀ ਦੀ ਜਿਸ ਦੇ ਖਾਤੇ ਵਿੱਚ ਸਿੱਖ ਰਾਜ ਦੀ ਇਹ ਦੋ ਟ੍ਰਿਲੀਅਨ ਰਕਮ ਪਈ ਹੈ। ਸਿੱਖ ਰਾਜ ਦੀ ਇਹ ਰਾਜਕੁਮਾਰੀ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ ਦਾ ਨਾਮ ਹੈ ਕੈਥਰੀਨ ਹਿਲਡਾ ਦਲੀਪ ਸਿੰਘ, ਜਿਸ ਦੇ ਖਾਤੇ ਵਿੱਚ ਇੰਨੇ ਪੈਸੇ ਜਮ੍ਹਾਂ ਹਨ ਅਤੇ ਸਵਿਸ ਬੈਂਕ ਦਾ ਇਹ ਖਾਤਾ ਅੱਜ ਵੀ ਚੱਲ ਰਿਹਾ ਹੈ। ਸਵਿਸ ਬੈਂਕ ਸਮੇਂ-ਸਮੇਂ ਤੇ ਆਪਣੇ ਉਹਨਾਂ ਖਾਤਿਆਂ ਬਾਰੇ ਜਾਣਕਾਰੀ ਦਿੰਦੀ ਰਹਿੰਦੀ ਹੈ ਜੋ ਦੂਜੇ ਵਰਲਡ ਵਾਰ ਤੋਂ ਬਾਅਦ ਕਦੇ ਵੀ ਕਿਸੇ ਵੱਲੋਂ ਇਸਤੇਮਾਲ ਨਹੀਂ ਕੀਤੇ ਗਏ। ਪਰ ਇਸ ਸਿੱਖ ਰਾਜਕੁਮਾਰੀ ਦਾ ਇਹ ਖਾਤਾ ਅਖੀਰੀ ਵਾਰ ਉੱਨੀ ਸੌ ਤੀਹ ਵਿੱਚ ਵਰਤਿਆ ਗਿਆ ਸੀ। ਇੱਕ ਕਿਤਾਬ ਜਿਸ ਦਾ ਨਾਮ ਹੈ ਕੋਲੋਨੀਜ਼ੀਅਮ ਟੂ ਕਾਰਪੋਰੇਸ਼ਨ, ਜੋ ਕਿ ਭਾਰਤ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੇ ਸਲਾਹਕਾਰ ਰਹੇ ਅਸ਼ੋਕ ਟੰਡਨ ਨੇ ਲਿਖੀ ਹੈ। ਇਸ ਕਿਤਾਬ ਵਿੱਚ ਅਸ਼ੋਕ ਟੰਡਨ ਨੇ ਸਿੱਖ ਰਾਜਕੁਮਾਰੀ ਦੇ ਇਸ ਖਾਤੇ ਅਤੇ ਖਾਤੇ ਵਿੱਚ ਪਏ ਸਿੱਖਾਂ ਦੇ ਦੋ ਟ੍ਰਿਲੀਅਨ ਪੈਸਿਆਂ ਦਾ ਵੀ ਜ਼ਿਕਰ ਕੀਤਾ ਹੈ। ਕਿਤਾਬ ਵਿੱਚ ਅਸ਼ੋਕ ਟੰਡਨ ਨੇ ਲਿਖਿਆ ਹੈ ਕਿ ਸਵਿਸ ਬੈਂਕ ਵਿੱਚ ਕੈਥਰੀਨ ਹਿਲਡਾ ਦਲੀਪ ਸਿੰਘ ਦੇ ਨਾਮ ਦਾ ਇੱਕ ਖਾਤਾ ਖਾਤੇ ਦੇ ਵਿੱਚ ਲੋਕਰ ਵੀ ਨਾਲ ਅਟੈਚ ਹੈ, ਜੋ ਸਵਿਟਜ਼ਰਲੈਂਡ ਦੀ ਰਾਜਧਾਨੀ ਬਰਨ ਦੇ U B S A G bank ਵਿੱਚ ਚੱਲ ਰਿਹਾ। ਕਿਤਾਬ ਅਨੁਸਾਰ ਇਸ ਰਕਮ ਨੂੰ ਬੈਂਕ ਕੋਲੋਂ ਭਾਰਤ ਸਰਕਾਰ ਨੂੰ ਰਿਕਵਰ ਕਰਨਾ ਚਾਹੀਦਾ ਹੈ। ਜ਼ਿਕਰਯੋਗ ਹੈ ਕਿ ਰਾਜਕੁਮਾਰੀ ਕੈਥਰੀਨ ਦਾ ਇਹ ਬੈਂਕ ਖਾਤਾ ਉੱਨੀ ਸੌ ਸਤਾਨਵੇਂ ਵਿੱਚ ਵੀ ਚਰਚਾ ਵਿੱਚ ਆਇਆ ਸੀ, ਜਦੋਂ ਸਵਿਸ ਬੈਂਕ ਨੇ ਉੱਨੀ ਸੌ ਪੰਤਾਲੀ ਦੇ ਵਿਸ਼ਵ ਯੁੱਧ ਵਿੱਚ ਕਤਲੇਆਮ ਹੋਏ ਪੀੜਤਾਂ ਦੀਆਂ ਜਾਇਦਾਦਾਂ ਨੂੰ ਉਹਨਾਂ ਦੇ ਵਾਰਸਾਂ ਦੇ ਨਾਮ ਕਰਨ ਦੇ ਖਾਤੇ ਮਾਲਕਾਂ ਦੇ ਨਾਵਾਂ ਦੀ ਸੂਚੀ ਜਾਰੀ ਕੀਤੀ ਸੀ। ਮਹਾਰਾਣੀ ਜਿੰਦ ਕੌਰ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਸੁਪੁੱਤਰ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ ਛੋਟੀ ਉਮਰ ਵਿੱਚ ਹੀ ਧੱਕੇ ਨਾਲ ਇੰਗਲੈਂਡ ਲੈ ਗਏ ਸਨ, ਜਿੱਥੇ ਉਸਦੇ ਕੇਸ ਕਤਲ ਕਰਵਾ ਕੇ ਉਸ ਨੂੰ ਈਸਾਈ ਬਣਾ ਦਿੱਤਾ ਗਿਆ ਸੀ। ਈਸਾਈ ਰੀਤੀ ਰਿਵਾਜਾਂ ਨਾਲ ਪਰਵਰਿਸ਼ ਹੋਣ ਕਰਕੇ ਦਲੀਪ ਸਿੰਘ ਨੇ ਮਿਸਰ ਵਿੱਚ ਇੱਕ ਕੁੜੀ ਬੰਬਾ ਮੂਲਰ ਨਾਲ ਵਿਆਹ ਕਰਵਾਇਆ, ਪਰ ਜਦੋਂ ਦਲੀਪ ਸਿੰਘ ਆਪਣੀ ਮਾਂ ਮਹਾਰਾਣੀ ਜਿੰਦਾ ਨੂੰ ਮਿਲਿਆ ਤਾਂ ਉਹ ਵਾਪਸ ਸਿੱਖ ਧਰਮ ਵਿੱਚ ਆ ਗਿਆ ਸੀ। ਉਧਰ ਬੰਬਾ ਮੂਲਰ ਦੀ ਕੁੱਖੋਂ ਮਹਾਰਾਜਾ ਦਲੀਪ ਸਿੰਘ ਦੇ ਘਰ ਇੱਕ ਪੁੱਤਰ ਪੈਦਾ ਹੋਇਆ, ਜਿਸ ਦੀ ਜਲਦੀ ਹੀ ਮੌਤ ਹੋ ਗਈ। ਦੂਜੇ ਪੁੱਤਰ ਦਾ ਨਾਮ ਵਿਕਟਰ ਐਲਬਰਟ ਸੀ। ਫਿਰ ਫੈਡਰਿਕ ਵਿਕਟਰ ਦਾ ਜਨਮ ਹੋਇਆ। ਫਿਰ ਧੀ ਬੰਬਾ ਸੂਫੀਆ ਜਿੰਦਾ ਦਾ ਜਨਮ ਹੋਇਆ। ਉਸ ਤੋਂ ਬਾਅਦ ਦੂਜੀ ਧੀ ਪ੍ਰਿੰਸੈਸ ਕੈਥਰੀਨ ਹਿਲਡਾ ਦਲੀਪ ਸਿੰਘ ਨੇ ਜਨਮ ਲਿਆ। ਇਸ ਤੋਂ ਬਾਅਦ ਇੱਕ ਪੁੱਤਰ ਅਤੇ ਇੱਕ ਧੀ ਨੇ ਫਿਰ ਜਨਮ ਲਿਆ, ਯਾਨੀ ਕਿ ਚਾਰ ਪੁੱਤਰ ਅਤੇ ਤਿੰਨ ਧੀਆਂ ਦਲੀਪ ਸਿੰਘ ਦੀਆਂ ਹੋਈਆਂ ਸਨ, ਜਿਨ੍ਹਾਂ ਵਿੱਚ ਕੈਥਰੀਨ ਹਿਲਡਾ ਦਲੀਪ ਸਿੰਘ ਦੂਜੀ ਧੀ ਸੀ। ਕੈਥਰੀਨ ਨੇ ਸਮਰਵਿਲ ਆਕਸਫੋਰਡ ਵਿੱਚ ਸਿੱਖਿਆ ਹਾਸਲ ਕੀਤੀ ਅਤੇ ਉੱਨੀ ਸੌ ਤਿੰਨ ਵਿੱਚ ਉਸ ਨੂੰ ਭਾਰਤ ਆਉਣ ਦੀ ਆਗਿਆ ਵੀ ਮਿਲ ਗਈ। ਭਾਰਤ ਫੇਰੀ ਦੌਰਾਨ ਉਹ ਲਾਹੌਰ ਅਤੇ ਅੰਮ੍ਰਿਤਸਰ ਵਿੱਚ ਵੀ ਹੋ ਕੇ ਗਈ ਸੀ। ਉਸ ਤੋਂ ਬਾਅਦ ਕੈਥਰੀਨ ਦਲੀਪ ਸਿੰਘ ਜਰਮਨੀ ਵਿੱਚ ਰਹੀ ਤੇ ਅਖੀਰ ਇਕਹੱਤਰ ਸਾਲ ਦੀ ਉਮਰ ਵਿੱਚ ਰਾਜਕੁਮਾਰੀ ਦੀ ਸਪੇਨ ਵਿੱਚ ਮੌਤ ਹੋ ਗਈ। ਕੈਥਰੀਨ ਨੇ ਆਪਣੀ ਪੂਰੀ ਜ਼ਿੰਦਗੀ ਵਿੱਚ ਵਿਆਹ ਨਹੀਂ ਸੀ ਕਰਵਾਇਆ। ਜੁਲਾਈ ਉੱਨੀ ਸੌ ਸਤਾਨਵੇਂ ਵਿੱਚ ਇੱਕ ਖਬਰ ਸਾਹਮਣੇ ਆਈ ਸੀ, ਜਿਸ ਵਿੱਚ ਸਵਿਸ ਬੈਂਕ ਐਸੋਸੀਏਸ਼ਨ ਦੁਆਰਾ ਸਵਿਸ ਖਾਤਿਆਂ ਵਿੱਚੋਂ ਪੰਜ ਹਜ਼ਾਰ ਤੋਂ ਵੱਧ ਉਹਨਾਂ ਖਾਤਿਆਂ ਦਾ ਜ਼ਿਕਰ ਕੀਤਾ ਗਿਆ ਸੀ ਜੋ ਲੰਮੇ ਸਮੇਂ ਤੋਂ ਇਸਤੇਮਾਲ ਨਹੀਂ ਸਨ ਕੀਤੇ ਗਏ। ਇਸ ਸੂਚੀ ਵਿੱਚ ਸਿੱਖ ਰਾਜਕੁਮਾਰੀ ਕੈਥਰੀਨ ਦਲੀਪ ਸਿੰਘ ਦੇ ਨਾਮ ਦਾ ਵੀ ਇੱਕ ਖਾਤਾ ਦਰਜ ਸੀ, ਜਿਸ ਦਾ ਐਕਸੈਸ ਅਤੇ ਐਡਰੈਸ ਦਲੀਪ ਸਿੰਘ ਕੈਥਰੀਨ ਉੱਨੀ ਸੌ ਬਿਆਲੀ ਪੇਨ ਬੈਕਸ ਵਿੱਚ ਰਹਿੰਦੇ ਅਖੀਰਲੀ ਵਾਰ ਦਰਜ ਹੋਇਆ ਵਿੱਚ ਲਿਖਿਆ ਗਿਆ ਸੀ। ਬੈਂਕ ਵੱਲੋਂ ਜਾਰੀ ਕੀਤੇ ਗਏ ਇਹਨਾਂ ਖਾਤਿਆਂ ਨੂੰ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਇੱਕ ਵਾਰ ਵੀ ਇਸਤੇਮਾਲ ਨਹੀਂ ਸੀ ਕੀਤਾ ਗਿਆ ਅਤੇ ਰਾਜਕੁਮਾਰੀ ਦੇ ਇਸ ਖਾਤੇ ਉੱਤੇ ਉਸ ਸਮੇਂ ਭਾਰਤ ਸਰਕਾਰ ਸਮੇਤ punjab ਅਤੇ ਪਾਕਿਸਤਾਨ ਵਿੱਚੋਂ ਕਈ ਰਿਸ਼ਤੇਦਾਰਾਂ ਅਤੇ ਸਕੇ ਸੰਬੰਧੀਆਂ ਨੇ ਦਾਅਵੇਦਾਰੀ ਪੇਸ਼ ਕੀਤੀ ਸੀ, ਪਰ ਰਾਜਕੁਮਾਰੀ ਕੈਥਰੀਨ ਦਾ ਸਿੱਧੇ ਤੌਰ 'ਤੇ ਕੋਈ ਵੀ ਜੀਵਤ ਉੱਤਰਾਧਿਕਾਰੀ ਨਹੀਂ ਸੀ, ਕਿਉਂਕਿ ਮਹਾਰਾਜਾ ਦਲੀਪ ਸਿੰਘ ਦੇ ਕਿਸੇ ਵੀ ਬੱਚੇ ਦੀ ਕੋਈ ਔਲਾਦ ਜਿਉਂਦੀ ਨਹੀਂ ਰਹੀ। ਇਸ ਹਿਸਾਬ ਨਾਲ ਭਾਰਤ ਸਰਕਾਰ ਦਾ ਜਾਂ ਹੋਰ ਕਿਸੇ ਦਾ ਉਸ ਜਾਇਦਾਦ ਅਤੇ ਉਸ ਪੈਸੇ ਉੱਤੇ ਹੱਕ ਨਹੀਂ ਬਣਦਾ।
ਵੈਸੇ ਵੀ ਸਿੱਖ ਰਾਜ ਤਾਂ ਵੱਖਰਾ punjab ਦੀ ਧਰਤੀ ਉੱਤੇ ਕਾਇਮ ਸੀ। ਇਸ ਬਾਰੇ ਕਿਤਾਬ ਲਿਖਣ ਵਾਲੇ ਅਸ਼ੋਕ ਟੰਡਨ ਨੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਸੀ ਕਿ ਉਹ ਸਵਿੱਸ ਬੈਂਕ ਚੋਂ ਇਹ ਪੈਸੇ ਰਿਕਵਰ ਕਰੇ, ਪਰ ਸਵਿੱਸ ਬੈਂਕ ਲੱਗਦਾ ਨਹੀਂ ਕਿ ਭਾਰਤ ਸਰਕਾਰ ਨੂੰ ਕੋਈ ਹਿੱਸਾ ਜਾਂ ਅਧਿਕਾਰ ਦੇਵੇਗੀ। ਬਾਕੀ ਸਿੱਖ ਇਤਿਹਾਸ ਦੇ ਖੋਜਕਾਰਾਂ ਨੂੰ ਵੀ ਚਾਹੀਦਾ ਹੈ ਕਿ ਉਹ ਇਸ ਖਾਤੇ ਅਤੇ ਇਹਨਾਂ ਪੈਸਿਆਂ ਬਾਰੇ ਹੋਰ ਜ਼ਿਆਦਾ ਜਾਂਚ ਪੜਤਾਲ ਕਰਨ। ਸੋ ਦੋਸਤੋ, ਇਹ ਸੀ ਸਵਿੱਸ ਬੈਂਕ ਵਿੱਚ ਸਿੱਖ ਰਾਜ ਦੇ ਪੈਸਿਆਂ ਦੀ ਪੂਰੀ ਸੱਚਾਈ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਆਪਣੇ ਵਿਚਾਰ ਇਸ ਵੀਡੀਓ ਸੰਬੰਧੀ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।